ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਆਏ ਸਾਲ ਆਪਾਂ ਜਿਹੜਾ ਹੈਗਾ ਕਿ ਪਾਣੀ ਦੀ ਛਬੀਲ ਲਾਉਣੇ ਹੁੰਦੇ ਆ, ਤੇ ਇਹਦਾ ਜਿਹੜਾ ਮੁੱਖ ਮੈਂਬਰ ਆ, ਜਿਹੜਾ ਕਿ ਕੰਮ ਦੀ ਪਹਿਲ ਕਰਦਾ, ਉਹ ਆ ਨਿੱਕਾ ਬਾਈ ਮਲੂਕੇ ਵਾਲਾ। ਸੋ ਆਏ ਸਾਲ ਜਿਹੜਾ ਹੈਗਾ ਕਿ ਉਹ ਛੋਟਾ ਜਿਹਾ ਘਰੇ ਭੰਡਾਰਾ ਕਰਦੇ ਆ, ਤੇ ਭੰਡਾਰਾ ਕਰਕੇ ਤੇ ਉਸ ਤੋਂ ਬਾਅਦ ਹੈਗਾ ਜਿਹੜਾ ਪਾਣੀ ਦੀ ਛਬੀਲ ਆ, ਉਹ ਲਾਉਂਦੇ ਆ ਆਪਣਾ ਪੈਟਰੋਲ ਪੰਪ ਤੇ। ਤੇ ਇੱਧਰ ਬੌਬੀ ਵਰਗੇ ਲੈ ਆਏ ਲੱਕੜਾਂ, ਕਿਉਂਕਿ ਰੋਟੀ ਪਾਣੀ, ਸਬਜ਼ੀ ਪਾਣੀ ਬਣਾਵਾਂਗੇ। ਤੇ ਮਹਾਰਾਜ ਪ੍ਰਕਾਸ਼ ਘਰੇ ਕਰਵਾਇਆ ਕੰਮ ਦੀ ਸੁੱਖ ਸ਼ਾਂਤੀ ਲਈ, ਕੰਮ ਦੀ ਬਰਕਤ ਲਈ। ਸੋ ਬਾਬਾ ਜੀ ਨੂੰ ਘਰੇ ਲੈ ਕੇ ਆਏ ਆ, ਬਾਬਾ ਜੀ ਪ੍ਰਕਾਸ਼ ਕਰਵਾਇਆ ਗਾ। ਤੇ ਇੱਧਰ ਜਵਾਕ ਜੱਲੇ ਫਿਰਦੇ ਨੇ, ਸੰਗਤਾਂ ਫਿਰਦੀਆਂ ਨੇ, ਕੰਮ ਧੰਦਾ ਕਰਦੀਆਂ। ਸੋ ਕੰਮ ਧੰਦਾ ਸਾਰੇ ਜਿਹੜੇ ਸਾਡੇ ਪਿੰਡ ਦੇ ਮੁੰਡੇ ਆ, ਨੌਜਵਾਨ ਆ, ਨਾਲ ਸਾਡੇ ਕੰਮ ਕਰਦੇ ਆ, ਉਹ ਕੰਮ ਧੰਦਾ ਕਰਵਾਉਣਗੇ। ਇੱਧਰ ਮੋਟੇ ਵਰਗੇ ਵੀ ਫਿਰਦੇ ਆ ਤੇ ਇੱਧਰ ਸਬਜ਼ੀਆਂ ਸੁਬਜ਼ੀਆਂ ਕੱਟੀ ਬੈਠੇ ਆ ਤੇ ਤੜਕੇ ਤੁੜਕੇ ਲਾਈ ਜਾਂਦੇ ਆ ਹਲਵਾਈ ਇੱਧਰ। ਇੱਧਰ ਸਾਡੇ ਭਰਾ ਦੇਖੋ ਤੁਸੀਂ, ਤੜਕੇ ਛੜਕੇ ਲੱਗ ਰਹੇ ਆ, ਠੀਕ ਹੈ ਜੀ। ਸੋ ਇੱਧਰ ਸਾਡਾ ਬਾਈ ਢੀਂਡਾ, ਉਹਨੇ ਆਖਿਆ ਮੈਂ ਵੀ ਥੋੜ੍ਹਾ ਜਿਹਾ ਯੋਗਦਾਨ ਪਾਵਾਂ ਕੰਮ ਦੇ ਵਿੱਚ। ਸੋ ਉਹਨਾਂ ਨੇ ਵੀ ਕੰਮ ਦੇ ਵਿੱਚ ਯੋਗਦਾਨ ਪਾਇਆ ਤੇ ਸਬਜ਼ੀਆਂ ਸੁਬਜ਼ੀਆਂ ਦੀ ਬਿਲਕੁਲ ਪ੍ਰੋਪਰ ਤਿਆਰੀ ਆ। ਬਬਲੂ ਵਰਗੇ ਇੱਧਰ ਖੜ੍ਹੇ ਆ ਤੇ ਦਹੀਂ ਰਾਇਤਾ ਜਿਹੜਾ ਉਹ ਵੀ ਇੱਧਰ ਤਿਆਰ ਹੋ ਰਿਹਾ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਪੈਟਰੋਲ ਪੰਪ ਵੱਲ ਨੂੰ। ਸੋ ਸਮਾਨ ਜਿਹੜਾ ਹੈਗਾ ਗਾ ਪਾਣੀ ਵਾਲਾ, ਉਹ ਬਾਈ ਲੱਦੀ ਜਾਂਦੇ ਆ। ਇੱਧਰ ਪਾਣੀ ਪੂਣੀ ਤੁਸੀਂ ਦੇਖ ਸਕਦੇ ਹੋ, ਟਰਾਲੀ ਦੇ ਵਿੱਚ ਇਹਨਾਂ ਨੇ ਲੱਦ ਲਿਆ, ਭਾਂਡੇ ਲੱਦੀ ਜਾਂਦੇ ਆ ਬੌਬੀ ਵਰਗੇ। ਇੱਧਰ ਬਰਫ਼ ਬੁਰਫ ਬਾਈ ਰੱਖੀ ਬੈਠੇ ਆ ਤੇ ਪੈਟਰੋਲ ਪੰਪ ਤੇ ਹੁਣ ਚੱਲਾਂਗੇ। ਸੋ ਉਸ ਤੋਂ ਪਹਿਲਾਂ ਆਪਾਂ ਮਹਾਰਾਜ ਜਿਹੜਾ ਪ੍ਰਕਾਸ਼ ਕਰਵਾਇਆ ਸੀ ਆਪਣੇ ਘਰੇ, ਠੀਕ ਆ। ਸੋ ਉਹਨਾਂ ਨੇ ਅਰਦਾਸ ਬੇਨਤੀ ਕਰਤੀ ਆ ਘਰ ਦੀ ਸੁੱਖ ਸ਼ਾਂਤੀ ਲਈ। ਇੱਧਰ ਨੰਨੀ ਵਰਗੇ, ਹਮੂ ਵਰਗੇ ਦੇਗ ਵਰਤ ਕੇ ਖਾਈ ਜਾਂਦੇ ਆ ਤੇ ਇੱਧਰ ਲੰਗਰ ਪਾਣੀ ਹੋ ਗਿਆ ਸ਼ੁਰੂ। ਤੇ ਜਿਹੜੇ ਆਪਣੇ ਕੁਛ ਰਿਸ਼ਤੇਦਾਰ ਆਏ ਸੀ ਜਾਂ ਪਿੰਡ ਦੇ ਵਿੱਚੋਂ ਆਏ ਸੀ, ਘਰਾਂ ਦੇ ਆਪਣੇ ਗੁਆਂਢੀ ਆਏ ਸੀਗੇ, ਸੋ ਸਾਰਿਆਂ ਨੂੰ ਲੰਗਰ ਪਾਣੀ ਛਕਾ ਕੇ ਇੱਧਰੋਂ ਫ੍ਰੀ ਹੋ ਕੇ ਤੇ ਫੇਰ ਆਪਾਂ ਉੱਧਰ ਪੰਪ ਤੇ ਚੱਲਾਂਗੇ, ਪੈਟਰੋਲ ਪੰਪ ਤੇ। ਮੇਨ ਰੋਡ ਭਗਤਾ ਭਾਈ ਕਾ ਨੂੰ ਜਿਹੜੀ ਸੜਕ ਜਾਂਦੀ, ਉੱਥੇ ਮਲੂਕੇ ਵਾਲਾ ਪੰਪ ਆ, ਉੱਥੇ ਆਏ ਸਾਲ ਹੀ ਆਪਾਂ ਛਬੀਲ ਲਾਉਣੇ ਆ ਪਾਣੀ ਦੀ, ਠੰਡੇ ਪਾਣੀ ਦੀ। ਸੋ ਮਹਾਰਾਜ ਜੀ ਨੂੰ ਕੇਰਾਂ ਆਹ ਤੁਸੀਂ ਦੇਖ ਸਕਦੇ ਹੋ ਕਿ ਮਹਾਰਾਜ ਜੀ ਨੂੰ ਕੇਰਾਂ ਹੁਣ ਆਪਾਂ ਇੱਕ ਵਾਰੀ ਗੁਰੂ ਘਰ ਨੂੰ ਛੱਡ ਕੇ ਆਵਾਂਗੇ। ਮਹਾਰਾਜ ਜੀ ਗੁਰੂ ਘਰ ਨੂੰ ਰਵਾਨਾ ਹੋ ਚੁੱਕੇ ਨੇ ਤੇ ਇੱਧਰ ਨਿੱਕਾ ਬਾਈ ਮਹਾਰਾਜ ਜੀ ਨੂੰ ਗੁਰੂ ਘਰ ਲਿਜਾਂਦੇ ਹੋਏ ਅਰਦਾਸ ਬੇਨਤੀ ਕਰਤੀ, ਠੀਕ ਆ ਜੀ। ਸੋ ਮਹਾਰਾਜ ਜੀ ਨੂੰ ਗੁਰੂ ਘਰ ਛੱਡ ਕੇ, ਅਰਦਾਸ ਬੇਨਤੀ ਕਰਕੇ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਆਪਾਂ ਪੰਪ ਤੇ ਚੱਲਾਂਗੇ, ਉੱਥੇ ਸੜਕ ਤੇ ਜਿੱਥੇ ਆਪਣੀ ਛਬੀਲ ਲੱਗੀ ਹੋਈ ਆ। ਸੋ ਮਹਾਰਾਜ ਜੀ ਰਵਾਨਾ ਹੋ ਚੁੱਕੇ ਨੇ ਗੁਰੂ ਘਰ ਵੱਲ ਨੂੰ, ਗੁਰੂ ਘਰ ਵੱਲ ਨੂੰ ਲਿਜਾਂਦੇ ਹੋਏ, ਵਾਹਿਗੁਰੂ ਬੋਲਦੇ ਹੋਏ। ਤੇ ਪ੍ਰਮਾਤਮਾ ਦੀ ਸੁੱਖ ਸ਼ਾਂਤੀ ਲਈ ਜਿਹੜਾ ਹੈਗਾ ਕਿ ਘਰੇ ਬਾਬਾ ਪ੍ਰਕਾਸ਼ ਕਰਵਾਇਆ ਸੀਗਾ, ਅਰਦਾਸ ਬੇਨਤੀ ਕਰਤੀ ਬਾਬਾ ਜੀ ਨੇ। ਤੇ ਮੋਟੇ ਵਰਗੇ ਵੀ ਬੈਠੇ ਆ ਨਾਲ ਤੇ ਚੱਲੇ ਆ ਜੀ ਗੁਰੂ ਘਰ। ਤੇ ਆ ਲਓ ਜੀ, ਹੁਣ ਆਪਾਂ ਆ ਗਏ ਪੈਟਰੋਲ ਪੰਪ ਤੇ। ਆ ਬਾਈ ਗੋਲਾ ਤੇ ਬਾਈ ਨਿੱਕਾ ਤੇ ਉਧਰ ਸਾਡਾ ਛੋਟਾ ਜਿਹਾ ਇੱਕ ਬੱਚੀ, ਪਿੰਡ ਮਲੂਕੇ ਤੋਂ ਹੀ ਹੈ ਸਾਡੇ ਨੌਜਵਾਨ। ਤੇ ਪਾਣੀ ਦੀ ਬਿਲਕੁਲ ਤਿਆਰੀ ਹੋ ਗਈ ਹੈ ਜੀ, ਪਾਣੀ ਦੀ ਬਿਲਕੁਲ ਹੋ ਗਈ ਹੈ ਤਿਆਰੀ।
ਤੇ ਹੁਣ ਜਿਹੜਾ ਹੈਗਾ ਕਿ ਛਬੀਲ ਜਿਹੜੀ ਆਪਣੀ ਆ ਉਹ ਬਿਲਕੁਲ ਪ੍ਰੋਪਰ ਸ਼ੁਰੂ ਹੈ। ਤੇ ਇੱਧਰ ਬਾਈ ਜੱਸਾ ਪੰਪ ਵਾਲਾ ਮੈਨੇਜਰ ਤੇ ਇੱਧਰ ਆਪਣੇ ਸੰਗਤਾਂ ਹੋਰ ਵੀ ਨੇ ਜਿਹੜੀਆਂ ਕਿ ਸੇਵਾ ਕਰਨਗੀਆਂ ਪਾਣੀ ਦੀ। ਆਉਂਦੇ ਜਾਂਦੇ ਜਿਹੜੇ ਮੁਸਾਫਰ ਨੇ, ਤੁਸੀਂ ਦੇਖ ਸਕਦੇ ਹੋ ਕਿ ਗਰਮੀ ਦਾ ਜਿਹੜਾ ਕਹਿਰ ਆ ਉਹ ਬਹੁਤ ਹੀ ਜ਼ਿਆਦਾ, ਟੈਂਪਰੇਚਰ ਤੇਜ਼ ਹੋ ਚੁੱਕਿਆ ਗਰਮੀ ਦਾ। ਸੋ ਆਉਂਦੇ ਜਾਂਦਿਆਂ ਨੂੰ ਜਦੋਂ ਆਪਾਂ ਠੰਡਾ ਪਾਣੀ ਪਿਆਉਂਦੇ ਹਾਂ, ਕੁਛ ਨਾ ਕੁਛ ਰਾਹਤ ਉਹਨਾਂ ਨੂੰ ਮਿਲਦੀ ਆ, ਸ਼ਾਂਤੀ ਮਿਲਦੀ ਆ। ਸੋ ਸਾਰੇ ਪੰਜਾਬ ਵਾਸੀਆਂ ਨੂੰ ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਪਾਣੀ ਦੀ ਛਬੀਲ ਜ਼ਰੂਰ ਲਾਇਆ ਕਰੋ। ਸਾਰੇ ਰਲ ਮਿਲ ਕੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਪਾਣੀ ਦੀਆਂ ਛਬੀਲਾਂ ਲਾਇਆ ਕਰੋ, ਤਾਂ ਕਿ ਜਿਹੜੇ ਸੜਕਾਂ ਦੇ ਉੱਪਰ ਸਾਡੇ ਭੈਣ ਭਰਾ ਲੰਘਦੇ ਨੇ, ਸਫ਼ਰ ਕਰਨ ਲਈ ਲੰਘਦੇ ਆ ਜਾਂ ਕੋਈ ਕੰਮ ਧੰਦੇ ਵਾਲੇ ਲੰਘਦੇ ਆ, ਸੋ ਸਾਰੇ ਜਿਹੜੇ ਹੈਗਾ ਕਿ ਠੰਡਾ ਪਾਣੀ ਪੀਣ ਤੇ ਅਮਨ ਸ਼ਾਂਤੀ ਮਿਲੇ ਸਾਰਿਆਂ ਨੂੰ। ਤੇ ਇੱਧਰ ਜੱਸੇ ਵਰਗੇ, ਬਾਈ ਬੋਬੀ ਵਰਗੇ ਸੜਕ ਤੇ ਰੋਕ ਰੋਕ ਕੇ ਸਾਰਿਆਂ ਨੂੰ ਪਾਣੀ ਪਿਆਈ ਜਾਂਦੇ ਤੇ ਉੱਧਰ ਨਾਲ ਦੀ ਨਾਲ ਹੀ ਟਰਾਲੀ ਦੇ ਵਿੱਚ ਆਪਣਾ ਸਮਾਨ ਪਾਣੀ ਵਾਲਾ ਰੱਖਿਆ ਹੋਇਆ, ਨਾਲ ਦੀ ਨਾਲ ਹੀ ਪਾਣੀ ਠੰਡਾ ਮਿੱਠਾ ਪਾਣੀ ਤਿਆਰ ਕਰਦੇ ਆ। ਇੱਧਰ ਸਾਡੇ ਪਿੰਡ ਦੇ ਨੌਜਵਾਨ ਆ ਜਿਹੜੇ ਮਲੂਕੇ ਪਿੰਡ ਦੇ, ਸੋ ਉਹਨਾਂ ਨੇ ਬਹੁਤ ਹੀ ਜ਼ਿਆਦਾ ਸੇਵਾ ਨਿਭਾਈ ਹੈ ਇੱਥੇ। ਠੀਕ ਆ ਜੀ, ਸਾਰੇ ਪਾਣੀ ਪਿਆ ਰਹੇ ਨੇ ਆਉਂਦੇ ਜਾਂਦੇ ਮੁਸਾਫਰਾਂ ਨੂੰ, ਯਾਤਰੀਆਂ ਨੂੰ। ਸੋ ਗੱਡੀਆਂ ਵਗੈਰਾ ਰੁਕ ਗਈਆਂ ਨੇ ਤੇ ਜਿਹੜੇ ਭੈਣ ਭਰਾ ਜਦੋਂ ਆਪਾਂ ਹੱਥ ਦਿੰਦੇ ਹਾਂ ਲੰਘ ਜਾਂਦੇ ਆ, ਗੱਡੀਆਂ ਵਾਲੇ ਗੱਡੀਆਂ ਰੋਕਦੇ ਨਹੀਂ। ਸੋ ਉਹਨਾਂ ਨੂੰ ਬੇਨਤੀ ਕਰਦੀ ਹਾਂ ਕਿ ਵੀਰੇ ਥੋੜ੍ਹਾ ਟਾਈਮ ਰੁਕ ਜਾਇਆ ਕਰੋ, ਪਾਣੀ ਪੂਣੀ ਪੀ ਕੇ ਫੇਰ ਅੱਗੇ ਵੱਲ ਨੂੰ ਜਾਇਆ ਕਰੋ। ਸੋ ਅੱਜ ਦਾ ਵਲੋਗ ਤੁਹਾਨੂੰ ਕਿਵੇਂ ਲੱਗਿਆ? ਜੇ ਕੋਈ ਮਾੜਾ ਮੋਟਾ ਕੋਈ ਉਨੀ ਇੱਕੀ ਜਾਂ ਕੋਈ ਗਲਤ ਲਫ਼ਜ਼ ਬੋਲਿਆ ਗਿਆ ਹੋਵੇ, ਖਿਮਾ ਕਰਨਾ, ਮਾਫ ਕਰਨਾ ਜੀ, ਕਿਉਂਕਿ ਬਲੌਗਰ ਆਪਣੇ ਵੱਡੇ ਤੋਂ ਵੱਡੇ ਬੈਠੇ ਨੇ YouTube ਤੇ, ਖਿਮਾ ਕਰਨਾ ਜੀ। ਸੋ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ ਇਸ ਵੀਡੀਓ ਨੂੰ। ਧੰਨਵਾਦ ਜੀ।